ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਮਾਲੇਵਾਲ ਦੇ ਨਜ਼ਦੀਕ ਡਰੇਨ ਵਿੱਚ ਸਵਿਫਟ ਡਿਜ਼ਾਇਰ ਕਾਰ ਡਿੱਗਣ ਦੇ ਨਾਲ ਕਾਰ ਦਾ ਹੋਇਆ ਭਾਰੀ ਨੁਕਸਾਨ, ਡਰਾਈਵਰ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ। ਤੁਹਾਨੂੰ ਦੱਸ ਦਈਏ ਕਿ ਜਦੋਂ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਕਿਹਾ ਕਿ ਸਾਹਮਣਿਓਂ ਆਉਂਦੀ ਗੱਡੀ ਦੀਆਂ ਤੇਜ਼ ਲਾਈਟਾਂ ਜੋ ਕਿ ਅੱਖਾਂ ਦੇ ਵਿੱਚ ਵੱਜਣ ਦੇ ਨਾਲ ਅਚਾਨਕ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਕਰਕੇ ਗੱਡੀ ਜਿਹੜੀ ਏ ਡਰੇਨ ਦੇ ਵਿੱਚ ਡਿੱਗ ਪਈ ਆ। ਬਾਰ-ਬਾਰ ਜਦੋਂ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨੇ ਇਹੀ ਕਿਹਾ ਕਿ ਸਾਹਮਣਿਓਂ ਗੱਡੀ ਨੂੰ ਜਦੋਂ ਮੈਂ ਇਸ਼ਾਰਾ ਵੀ ਦਿੱਤਾ ਪਰ ਉਹਨੇ ਆਪਣੀਆਂ ਲਾਈਟਾਂ ਡਾਊਨ ਨਹੀਂ ਕੀਤੀਆਂ, ਜਿਹਦੇ ਕਰਕੇ ਗੱਡੀ ਜਿਹੜੀ ਏ ਮੇਰੀ ਅਨਬੈਲੈਂਸ ਹੋਣ ਕਰਕੇ ਡਰੇਨ ਦੇ ਵਿੱਚ ਡਿੱਗ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਡਰਾਈਵਰ ਦਾ ਬਚਾਅ ਹੋ ਗਿਆ ਤੇ ਗੱਡੀ ਕਾਫੀ ਜ਼ਿਆਦਾ ਜਿਹੜੀ ਹੈ ਪਰ ਨੁਕਸਾਨੀ ਗਈ। ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਗੱਡੀ ਦਾ ਨੁਕਸਾਨ ਹੋ ਚੁੱਕਿਆ ਆ। ਸਵਿਫਟ ਡਿਜ਼ਾਇਰ ਗੱਡੀ ਜੋ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਮਾਲੇਵਾਲ ਦੇ ਨਜ਼ਦੀਕ ਇੱਕ ਡਰੇਨ ਦੇ ਵਿੱਚ ਡਿੱਗ ਜਾਂਦੀ ਹੈ ਤੇ ਕਾਫੀ ਜ਼ਿਆਦਾ ਨੁਕਸਾਨੀ ਜਾਂਦੀ ਹੈ ਤੇ ਇਸ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਹੈਡਰਾ ਕ੍ਰੇਨ ਦੇ ਨਾਲ ਬਾਹਰ ਕੱਢ ਕੇ ਸਿੱਧੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਓ ਗੱਲਬਾਤ ਕਰਦੇ ਹਾਂ ਉਸ ਡਰਾਈਵਰ ਦੇ ਨਾਲ, ਕੀ ਕਹਿੰਦਾ ਆ ਆਪਣੇ ਇਸ ਐਕਸੀਡੈਂਟ ਬਾਰੇ।
ਲੱਗਾ ਉਹ ਗੱਡੀ ਘੁੰਮ ਕੇ ਆਣ ਚਲੇ ਗਏ।
ਅੱਛਾ, ਇਕੱਲੇ ਹੀ ਹੋ?
ਹਾਂਜੀ, ਇਕੱਲਾ ਹੀ।
ਕਿੰਨੇ ਵਜੇ ਦਾ ਟਾਈਮ ਹੈ?
ਇਹ ਹੋਣਾ ਜੇ 6:30, 9, 9 ਵਜੇ, ਹਾਂਜੀ, 9 ਵਜੇ ਗੱਡੀ।
9 ਦੇ ਕਰੀਬ ਹੀ। ਕਾਰ ਤੇਜ਼ ਕਿ ਜਾਂ ਵੈਸੇ ਹੀ? ਠੀਕ ਠਾਕ?
ਨਹੀਂ, ਤੇਜ਼ ਨਹੀਂ ਸੀ ਗੱਡੀ।
ਹਾਂ।
ਲਾਈਟਾਂ ਵੱਜੀਆਂ ਸੀ ਤਾਂ ਪਤਾ ਨਹੀਂ ਲੱਗਾ, ਬਾਅਦ ਚ ਯਕਦਮ ਹੀ ਗੱਡੀ ਘੁੰਮ ਗਈ।
ਜਾਂ ਤਾਂ ਗੱਡੀ ਘੁੰਮ ਗਈ ਹੈ।
ਹਾਂਜੀ ਹਾਂਜੀ
ਲਾਈਟ ਵਗੈਰਾ ਦਾ ਸਭ ਪ੍ਰੋਬਲਮ ਕ੍ਰੀਏਟ ਹੋਈ ਆ।
ਹਾਂਜੀ, ਲਾਈਟਾਂ ਕਰਕੇ।
ਧੁੰਦ ਤਾਂ ਨਹੀਂ ਪਈ?
ਨਹੀਂ, ਧੁੰਦ ਨਹੀਂ ਹੈ।
ਅੱਛਾ।
ਉਹ ਲਾਈਟ ਜ਼ਿਆਦਾ ਵੱਜੀ ਤੇ ਉਹਨੂੰ ਮੈਂ ਦੇਣ ਡਿਆ ਸਾਰੀ ਲਾਈਟ ਡਾਊਨ ਕਰ ਲਾ, ਉਹਨੇ ਨਹੀਂ ਕੀਤੀ ਡਾਊਨ।
ਤੇ
ਪਹਿਲਾਂ ਮੈਂ ਪਤਾ ਨਹੀਂ ਲੱਗਾ ਕੀ ਹੋਇਆ ਮੈਨੂੰ।
ਹਾਂ।
ਉਹ ਉੱਧਰੋਂ ਗੱਡੀਆਂ ਲੰਘਦੀਆਂ, ਉਹਨਾਂ ਨੂੰ ਨਹੀਂ ਪਤਾ ਲੱਗਦਾ।
ਹਾਂ, ਥੱਲੇ ਡਿੱਗੀ।
ਹਾਂਜੀ, ਉਹ ਥੱਲੇ ਡਿੱਗੀ, ਉੱਧਰੋਂ ਗੱਡੀ ਆਈ ਇੱਕ, ਉਹ ਦੋ ਬੰਦੇ ਥੱਲੇ ਆਏ, ਉਹਨਾਂ ਵੇਖਿਆ ਕਿ ਗੱਡੀ ਡਿੱਗੀ ਆ। ਬਾਅਦ ਚੋਂ ਮੈਨੂੰ ਵੇਖਿਆ, ਉਹਨਾਂ ਬਾਰੀ ਤੋੜ ਕੇ ਤੇ ਮੈਨੂੰ ਫੇਰ ਕੱਢਿਆ।
ਹਾਂ। ਅੱਛਾ, ਬਾਹਰ ਕੱਢ ਕੇ ਚੱਲ ਗਿਆ।
ਕੌਣ? ਹਾਂਜੀ, ਉਹ ਮੈਨੂੰ ਕੱਢ ਕੇ, ਜਿੰਨਾ ਚਿਰ ਮੇਰੇ ਘਰ ਦੇ ਨਹੀਂ ਆਏ ਉਹ ਨਹੀਂ ਗਏ, ਉਹ ਮੇਰੇ ਕੋਲ ਹੀ ਰਹੇ।
ਅੱਛਾ, ਤੇਰੇ ਤੁਹਾਡੇ ਕੋਲ।
ਮੇਰੇ ਰਾਤੀ ਮੈਂ ਜਦੋਂ ਗੱਡੀ ਡਿੱਗੀ ਤੇ ਗੱਡੀ 'ਚ ਲਾਈਟਾਂ ਮਗਰਲੀਆਂ ਜਗਦੀਆਂ, ਇਹ ਗੱਡੀ ਦੇ ਵਿੱਚ ਹੀ ਉਹ ਬੰਦੇ ਲਾਗੋਂ ਦੀ ਗੱਡੀ ਦੇ ਲੰਘਣ ਡਏ ਸੀ। ਉਹਨਾਂ ਨੇ ਵੇਖਿਆ ਵੀ ਇਹਦੀਆਂ ਲਾਈਟਾਂ ਜਗਦੀਆਂ, ਫਿਰ ਉਹਨਾਂ ਵੇਖਿਆ ਇਹਨੇ ਅੰਦਰੋਂ ਆਵਾਜ਼ ਦਿੱਤੀ ਮੈਂ ਅੰਦਰ ਹੀ ਆ। ਫਿਰ ਉਹਨਾਂ ਆਂਦਾ ਬਾਰੀ ਖਿੱਚੀ ਆ ਤੇ ਖਿੱਚ ਕੇ ਤੇ ਮੈਨੂੰ ਬਾਹਰ ਕੱਢਿਆ।
ਹਾਂਜੀ। ਹਾਂਜੀ।
ਤੇ ਫਿਰ ਇਹਨੇ ਮੈਂ ਘਰ ਦੇ ਆਪਣੇ ਨੂੰ ਫੋਨ ਕੀਤਾ ਤੇ ਇਹਦੇ ਘਰ ਦੇ ਜਦੋਂ ਆਏ ਨੇ ਤੇ ਫਿਰ ਇਹ ਉਹ ਹਾਂਜੀ, ਘਰ ਦੇ ਮੈਂਬਰ ਇੱਥੇ ਨਾਲ ਹੀ ਨੇ ਤੇ ਆਪਣਾ ਇਹ ਰਿਸ਼ਤੇਦਾਰੀ ਆ।
ਹਾਂਜੀ। ਹਾਂਜੀ। ਘਰ ਦਾ ਮੈਂਬਰ ਕਿਹੜਾ ਇੱਥੇ ਨਾਲ? ਘਰ ਦਾ ਮੈਂਬਰ ਕੌਣ ਹੈ ਨਾਲ ਇੱਥੇ ਤੁਹਾਡਾ?
ਹਾਂਜੀ ਹਾਂਜੀ, ਇਹ ਰਿਸ਼ਤੇ ਮੇਰਾ ਸਾਲਾ ਸਾਹਿਬ ਤੇ ਉਹਨਾਂ ਦੇ ਸਾਡੂ ਨੇ।
ਅੱਛਾ, ਕੀ ਰਿਸ਼ਤਾ ਤੁਹਾਡੀ? ਅੱਛਾ ਅੱਛਾ।
ਹਾਂਜੀ ਹਾਂਜੀ, ਤੇ ਆਪਾਂ ਨੂੰ ਵੀ ਪਤਾ ਲੱਗਾ ਤੇ ਆਪਾਂ ਹੁਣ ਸਵੇਰੇ ਇੱਥੇ ਆਣ ਕੇ ਤੇ ਆਹ ਗੱਡੀ ਕਰਕੇ ਇੰਤਜ਼ਾਮ ਤੇ ਗੱਡੀ ਕਢਾਈ ਨੇ।
ਹਾਂਜੀ।
ਹਾਂਜੀ, ਵੀ ਆਹ ਚੱਕਰ ਬਣਿਆ ਤਾਂ ਆਪਾਂ ਗੱਡੀ ਲੈਣ ਜਾਣਾ ਤਾਂ ਆਪਾਂ ਸਵੇਰੇ ਇੱਥੇ ਆਏ ਹਾਂ।
ਅੱਛਾ।
ਜਦੋਂ ਆ ਕੇ ਵੇਖਿਆ ਇੱਥੇ ਤੇ ਗੱਡੀ ਅਸੀਂ ਆ ਵੀ ਸ਼ਾਇਦ ਇਸ ਤਰ੍ਹਾਂ ਨਿਕਲ ਜੇ, ਪਰ ਨਹੀਂ ਨਿਕਲਣ ਯੋਗ ਹੈਗੀ।
ਹਾਂਜੀ।
ਫਿਰ ਹੈਡਰਾ ਮੰਗਾਇਆ, ਹੈਡਰੇ ਦੇ ਨਾਲ ਗੱਡੀ ਬਾਹਰ ਕੱਢੀ ਮੈਂ।
ਇਹ ਗੱਡੀ ਜੀ ਹਾਂ। ਹੂੰ ਹੂੰ।
ਜਾਨੀ ਨੁਕਸਾਨ ਬਚਾਈ ਆ?
ਹਾਂਜੀ, ਜਾਨੀ ਨਹੀਂ ਬਚਾ, ਮਤਲਬ ਬੰਦਾ ਸਹੀ ਆ।
ਕਿੰਨੇ ਕੁ ਜਾਣੇ ਸੀ?
ਤੇ ਇਕੱਲਾ ਜਾਣਾ, ਇੱਕੋ ਜਾਣਾ ਸੀ।
ਇੱਕੋ ਜਣਾ ਸੀ।
ਹਾਂਜੀ, ਇੱਕੋ ਜਾਣਾ ਸੀ। ਲਾਈਟਾਂ ਵੱਜਣ ਕਰਕੇ ਆਂਦਾ ਗੱਡੀ ਥੱਲੇ ਡੇਗਤੀ ਮੈਂ।
ਇਹ ਪੁਲਿਸ ਵਾਲੇ ਆਏ ਸੀ ਗੱਡੀ 'ਚ।
ਹਾਂ।
ਹਾਂਜੀ, ਉਹਨਾਂ ਵੀ ਫੋਟੋਆਂ ਫਾਟੋਆਂ ਖਿੱਚ ਕੇ ਖੜੀਆਂ ਨਾਂ ਨੂੰ ਲੈ ਕੇ ਗਏ।
ਅੱਛਾ। ਹਾਂਜੀ।
ਤੇ ਬਾਅਦ ਚ ਸਵੇਰੇ ਵੀ ਆਂਦੇ ਬੰਦੇ ਆਏ ਸੀ ਸਾਡੇ ਆਉਣ ਤੋਂ ਪਹਿਲਾਂ।
ਹਾਂਜੀ ਹਾਂਜੀ।
ਸਵੇਰੇ ਵੀ ਆਂਦੇ ਬੰਦੇ ਪੁਲਿਸ ਵਾਲੇ ਆਏ, ਰਾਤੀ ਵੀ ਆਏ ਸੀ, ਦੋ ਗੱਡੀਆਂ ਆਈਆਂ ਸੀ ਪੁਲਿਸ ਵਾਲਿਆਂ ਦੀਆਂ ਨਾਂ ਨੂੰ।
ਅੱਛਾ।
ਆ ਇੱਥੇ ਵੱਜੀ ਨਾ ਡਿਵਾਈਡਰ ਤੇ, ਉਦੋਂ ਮੈਨੂੰ ਪਤਾ ਲੱਗਾ ਕਿ ਗੱਡੀ ਵੱਜ ਗਈ।
ਹਾਂਜੀ। ਹਾਂ।
ਮੈਨੂੰ ਇਹ ਕਿ ਸੜਕ ਤੇ ਵੱਜੀ ਹੈ।
ਹੂੰ।
ਜਦੋਂ ਵੱਜੀ ਮੇਰਾ ਸਟੀਅਰਿੰਗ ਤੇ ਸਿਰ ਵੱਜਾ ਉਹਦੇ ਤੇ।
ਚਲੋ ਅੱਛਾ। ਹਾਂ।
ਮੈਨੂੰ ਇਹ ਕਿ ਇਹ ਇੱਥੇ ਇੱਥੇ ਵੱਜੀ ਹੈ।
ਅੱਛਾ।
ਜਦੋਂ ਘੁੰਮੀ ਨਾ ਗੱਡੀ, ਮੈਨੂੰ ਇਹ ਹੈ ਸੜਕ ਤੇ ਆ।
ਹਾਂ। ਹਾਂ।
ਤੇ ਜਦੋਂ ਬੰਦਿਆਂ ਕੱਢਿਆ ਨਾ, ਇੱਕ ਵਾਰੀ ਮੇਰੇ ਰੰਗ ਰੰਗ ਉੱਡ ਗਏ ਕਿ ਤਾਂ ਡਿੱਗ ਗਈ ਗੱਡੀ।
ਹਾਂ। ਲੋਡ ਹੁੰਦਾ ਹੀ ਆ।
ਬਾਅਦ ਚ ਮੈਨੂੰ ਬੜਾ ਹੋਟਰਾ ਆਇਆ ਤੇ ਮੈਨੂੰ ਬਾਜਾਂ ਬੂਜਾਂ ਮਾਰੀਆਂ ਮੈਂ, ਕੱਢੋ।
ਹਾਂਜੀ।
ਆਪਣੀ ਵੀ ਕੋਸ਼ਿਸ਼ ਕੀਤੀ ਲੱਤਾਂ ਲੁੱਤਾਂ ਮਾਰਨ ਦੀ, ਪਰ ਉਹ ਨਹੀਂ ਮੇਰੇ ਤੋਂ ਨਹੀਂ ਖੁੱਲੀ ਬਾਈ। ਮੈਂ ਅੱਧਾ ਅੱਧਾ ਕੁ ਘੰਟਾ ਮੈਂ ਅੰਦਰੇ ਹੀ ਰਿਹਾ। ਬਾਅਦ ਚੋਂ ਬੰਦੇ ਆਏ, ਉਹਨਾਂ ਕੱਢਿਆ ਮੈਨੂੰ। ਹਾਂ,
ਠੀਕ ਹੈ। ਨਾਂ ਕੀ ਤੁਹਾਡਾ?
ਵਿਕਰਮਜੀਤ।
ਪਿੰਡ ਕਿਹੜਾ?
ਹਾਂ, ਮੈਂ ਕਲੱਬ ਸਰ।